ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦੇ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਐਤਕੀ ਬਹੁਤ ਏਰੀਏ ਦੇ ਵਿੱਚ ਪਨੀਰੀ ਕਾਫੀ ਲੋਕਾਂ ਦੀ ਖਰਾਬ ਹੋਈ ਹੈ ਤੇ ਮੇਰੇ ਕਿਸੇ ਵੀ ਪ੍ਰਕਾਰ ਦੀ ਜੇਕਰ ਕਿਸੇ ਦੋਸਤ ਨੂੰ ਪਨੀਰੀ ਦੀ ਲੋੜ ਹੋਵੇ, ਵੈਸੇ ਮੈਂ ਡਿਸਪਲੇ ਦੇ ਨੀਚੇ ਵੀਰ ਜੀ ਦਾ ਕਾਰਡ ਲਾ ਵੀ ਦਊਂਗਾ। ਬਾਕੀ ਆਪਾਂ ਵੀਰ ਜੀ ਦੇ ਮੂੰਹ ਜ਼ਬਾਨੀ ਸੁਣਦੇ ਹਾਂ ਉਹਨਾਂ ਤੋਂ ਕਿਹੜੀ ਕਿਹੜੀ ਪਨੀਰੀ ਇਸ ਟਾਈਮ ਅਵੇਲੇਬਲ ਹੈ, ਤੇ ਜੇ ਕਿਸੇ ਦੋਸਤ ਨੂੰ ਲੋੜ ਹੈ ਤਾਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਪਣੇ ਕੋਲ ਕਿਹੜੀ ਕਿਹੜੀ ਇਸ ਟਾਈਮ ਪਨੀਰੀ ਤਿਆਰ ਪਈ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਬਾਸਮਤੀ ਦੀਆਂ ਟੋਟਲੀ ਪਨੀਰੀਆਂ ਹੈਗੀਆਂ ਜੀ, ਜਿਵੇਂ ਕਿ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਗਿਆਰਾਂ ਇੱਕੀ, ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ।
ਠੀਕ ਹੈ ਜੀ। ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਓਕੇ, ਠੀਕ ਹੈ ਜੀ, ਠੀਕ ਹੈ ਜੀ। ਮਤ ਜਿਵੇਂ ਕਿ ਕਿਸਾਨ ਦੋਸਤੋ ਤੁਸੀਂ ਵੇਖ ਹੀ ਲਿਆ, ਮੈਂ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲੰਬਾ ਕਰਦਾ ਹੋਇਆ, ਤੁਸੀਂ ਸੁਣ ਹੀ ਲਿਆ ਹੋਊਗਾ ਕਿ ਵੀਰ ਜੀ ਕੋਲੇ ਟੋਟਲ ਪਨੀਰੀਆਂ ਇਸ ਟਾਈਮ ਤਿਆਰ ਪਈ ਹੈ। ਵੀਰ ਜੀ, ਇੱਕ ਆਪਣੀ ਸਾਰੇ ਸਰੋਤਿਆਂ ਨੂੰ ਦੱਸ ਦਿਓ ਆਪਣਾ ਏਰੀਆ ਕਿਹੜਾ ਤੇ ਕਿੱਥੋਂ ਇਹ ਮਿਲੇਗੀ, ਤੇ ਉਹਦਾ ਨੰਬਰ ਵੀ ਬੋਲ ਕੇ ਦੱਸ ਦਿਓ ਤੁਸੀਂ।
ਵੀਰੇ, ਆਪਣਾ ਏਰੀਆ ਜੀ ਮਮਦੋਟ ਫਿਰੋਜ਼ਪੁਰ ਅਤੇ ਨੰਬਰ ਹੈ ਜੀ nine eight one four one two zero five six two.
ਠੀਕ ਹੈ ਜੀ। ਠੀਕ ਹੈ ਜੀ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਨੰਬਰ ਵੀ ਪਤਾ ਲੱਗ ਹੀ ਗਿਆ, ਮੈਂ ਡਿਸਪਲੇ ਦੇ ਵਿੱਚ ਕਾਰਡ ਵੀ ਮੇਰਾ ਲੱਗਿਆ, ਵੀਰ ਜੀ ਇਹਨਾਂ ਦਾ ਕਾਰਡ ਵੀ ਲੱਗਿਆ ਹੀ ਹੋਊਗਾ ਤੇ ਨੰਬਰ ਵੀ ਮੈਂ ਬਕਾਇਦਾ ਥੱਲੇ ਮੈਂਸ਼ਨ ਕਰ ਦੂੰਗਾ। ਜੇ ਕਿਸੇ ਵੀ ਦੋਸਤ ਨੂੰ ਪਨੀਰੀ ਦੀ ਲੋੜ ਹੈ ਜਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਲੋੜ ਹੈ ਤੇ ਉਹ ਵੀਰ ਜੀ ਦਾ ਰੈਫਰੈਂਸ ਜ਼ਰੂਰ ਦੇਣ। Thank you so much, ਸਤਿ ਸ਼੍ਰੀ ਅਕਾਲ।